ਸਾਡੇ ਰਿਸ਼ਤੇਦਾਰ ਰਾਤ ਨਹੀਂ ਸੀ ਕੱਢਦੇ ਹੁੰਦੇ। ਇਸ ਕਰਕੇ ਸਾਡੇ ਪੱਖਾ ਤਿੱਕਰ ਸਾਡੇ ਨਹੀਂ ਸੀ ਹੁੰਦਾ। ਇਹ ਸਮਾਂ ਜਿਹੜੇ ਅਸੀਂ ਕਲੱਬਾਂ ਦੇ ਵਿੱਚ ਵਿਆਹ ਕਰਦੇ ਹਾਂ, ਬਹੁਤ ਧੰਨਵਾਦ ਆ ਜਿਹੜੇ ਵੀ ਭਰਾ ਉਪਰਾਲਾ ਕਰਦੇ ਨੇਗੇ ਵੀ ਕਲੱਬਾਂ ਦੇ ਵਿੱਚ ਕਈ 5-5, 25-25, 30-30 ਕੁੜੀਆਂ ਦਾ ਵਿਆਹ ਕਰਦੇ ਨੇ, ਉਹ ਬਹੁਤ ਧੰਨਵਾਦ ਹੈ।
ਹਾਂਜੀ ਬਾਈ। ਪੰਜ ਕੁੜੀਆਂ ਦੇ, 10 ਕੁੜੀਆਂ ਦੇ। ਹਾਂਜੀ ਬਾਈ।
ਪਰ ਉਹਨੂੰ ਥੋੜ੍ਹਾ ਜਿਹਾ ਮੈਂ ਭਰਾਵਾਂ ਨੂੰ ਇੱਕ ਰਾਏ ਦੇਣਾ ਚਾਹੁੰਦਾ, ਇਹ ਨਹੀਂ ਹੈਗਾ ਕਿ ਉਹ ਕੰਮ ਕੋਈ ਬੁਰਾ ਕਰ ਰਹੇ ਨੇਗੇ।
ਜੀ ਬਾਈ।
ਮੈਂ ਉਹਨਾਂ ਭਰਾਵਾਂ ਨੂੰ ਰਾਏ ਦੇਣਾ ਚਾਹੁੰਦਾ, ਮੈਂ ਜਿਹੜੀ ਗੱਲ ਆਪ ਮਹਿਸੂਸ ਕਰੀ, ਅਸੀਂ ਨਾ ਇੱਕ ਥਾਂ ਤੇ 21 ਕੁੜੀਆਂ ਦਾ ਵਿਆਹ ਰੱਖ ਲਿਆ,
ਹਾਂਜੀ ਬਾਈ।
ਰੱਖਿਆ ਹੋਇਆ। ਜਦੋਂ ਮੈਨੂੰ ਮਹਿਸੂਸ ਹੋਈ ਗੱਲ ਉਹਦੇ ਵਿੱਚ ਦੋ ਮੁੰਡੇ ਕੁੜੀਆਂ ਨੂੰ ਵਿਆਹੁਣ ਨਹੀਂ ਆਏ। ਕਿਉਂ ਨਹੀਂ ਵਿਆਹੁਣ ਆਏ?
ਅੱਛਾ ਬਾਈ।
ਇਸ ਕਰਕੇ ਵਿਆਹੁਣ ਨਹੀਂ ਆਏ ਵੀ ਜਿਹੜਾ ਸਾਨੂੰ ਉੱਥੇ ਤੁਸੀਂ ਇਕੱਠ ਦੇ ਵਿੱਚ ਸਾਡਾ ਉੱਥੇ ਤੁਸੀਂ ਕਲੱਬ ਬਣਾ ਕੇ ਜਾਂ ਉਹਦੇ ਵਿੱਚ ਤੁਸੀਂ ਵਿਆਹ ਕਰ ਰਹੇ ਹੋ, ਵੀ ਸਾਨੂੰ ਮੰਨ ਕੇ ਚੱਲ ਤੁਸੀਂ ਨੀਵਾਂ ਦਿਖਾ ਰਹੇ ਹੋ ਵੀ ਅਸੀਂ ਪਤਾ ਨਹੀਂ ਗਰੀਬ ਆ, ਠੀਕ ਆ ਨਾ ਗੱਲ, ਤਾਂ ਕਰਕੇ ਤੁਸੀਂ ਉੱਥੇ ਵੀ ਵਿਆਹ ਉਹ ਕੁੜੀਆਂ ਨੂੰ ਵਿਆਹੁਣ ਨਹੀਂ ਆਏ ਉੱਥੇ, ਤਾਂ ਕਰਕੇ ਵੀ ਉੱਥੇ ਵੀਡੀਓ ਬਣਦੀਆਂ ਨੇ, ਫੋਟੋਆਂ ਪੈਂਦੀਆਂ ਨੇਗੀਆਂ, ਸਾਰੀਆਂ ਦੇਖਦੇ ਆ ਹਨਾ।
ਹੂੰ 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 ਹੂੰ। ਹਰੇਕ ਦੀ ਜ਼ਿੰਦਗੀ ਹੈ ਇੱਕ।
ਉੱਥੇ ਕਈ ਵਾਰੀ ਜਦੋਂ ਕੁੜੀ ਸਹੁਰਿਆਂ ਦੇ ਵਿੱਚ ਵੀ ਜਾਂਦੀ ਆ ਵਿਆਹ ਕੇ, ਉਹ ਕਹਿੰਦਾ ਤੇਰਾ ਉਹਨਾਂ ਨੇ ਵਿਆਹ ਕੀਤਾ, ਤੇਰਾ ਉਹਨਾਂ ਨੇ ਇਹ ਕੀਤਾ ਹਨਾ।
ਹੂੰ
ਇਸ ਕਰਕੇ ਉੱਥੇ ਵੀ ਜਿਹੜੀਆਂ ਗੱਲਾਂ ਜਿਹੀਆਂ ਉਹ ਬਣਦੀਆਂ ਨਹੀਂ ਹੈਗੀਆਂ ਹਨਾ, ਵੀ ਕਹਿਣ ਦਾ ਭਾਵ।
ਹੂੰ ਹੂੰ। ਬਿਲਕੁਲ ਬਾਈ।
ਇਸ ਕਰਕੇ ਮੈਂ ਇਹ ਚੀਜ਼ ਹੁਣ ਸੋਚੀ ਆ ਵੀ ਜਿਵੇਂ ਕਿਸੇ ਕੁੜੀ ਦਾ ਵਿਆਹ ਹੈ, ਹੁਣ ਉਹਦੇ ਘਰੇ ਸਮਾਨ ਪਹੁੰਚਾਉਣਾ, ਅਗਲਾ ਰੁੱਖੀ ਮੀਸੀ ਖਵਾ ਕੇ ਚਾਹ ਪਾਣੀ ਪਿਆ ਕੇ ਆਪਦੇ ਘਰੋਂ ਧੀ ਨੂੰ ਚੜਾਵੇ, ਪਿੰਡ 'ਚ ਹੀ ਆਨੰਦ ਕਾਰਜ ਕਰੇ, ਠੀਕ ਹੈ ਨਾ ਗੱਲ।
ਹਾਂਜੀ। ਜੀ ਬਾਈ।
ਜੇ ਕੋਈ ਚਾਹ ਪਾਣੀ 'ਚ ਵੀ ਮਦਦ ਕਰ ਸਕਦਾ ਉਹ ਵੀ ਕਰੀਏ, ਠੀਕ ਹੈ।
ਵੀ ਮੰਨ ਕੇ ਚੱਲੋ ਵੀ ਸੋਸ਼ਲ ਮੀਡੀਆ ਤੇ ਨਾ ਜ਼ਿਆਦੇ ਆਵੇ ਉਹ ਚੀਜ਼।
ਹਾਂ, ਸਮਾਨ ਦੇ ਨਾਲੋਂ ਵੀ ਆਪਾਂ ਵੀ ਜਿਹੜਾ ਆਪਾਂ ਸਮਾਨ ਦੇਣਾ ਕੁੜੀ ਨੂੰ ਘਰੇ ਦੇ ਦਈਏ, ਉਹਦੇ ਵਿੱਚ ਨਾ ਆਪਾਂ ਬਾਹਲਾ ਉਹ ਹੋਵੇ ਹਨਾ।
ਹੂੰ ਹੂੰ ਹੂੰ।
ਕਿਉਂਕਿ ਮੈਂ ਇਹ ਚੀਜ਼ ਖੁਦ ਨੂੰ ਵੀ ਮੈਨੂੰ ਮਹਿਸੂਸ ਹੁੰਦੀ ਰਹੇ ਜਦੋਂ ਬੰਦੇ ਤੇ ਗਰੀਬੀ ਹੁੰਦੀ ਆ ਨਾ। ਹੁਣ ਅੱਜ ਮੈਂ ਚੀਜ਼ ਕੋਈ ਵੀ ਮੰਗਦਾ, ਕੋਈ ਵੀ ਚੀਜ਼ ਮੰਗ ਲਾਂ, ਅੱਜ ਮੈਂ ਕੋਈ ਵੀ ਚੀਜ਼ ਕਰੀ ਜਾਵਾਂ, ਅੱਜ ਕਹਿੰਦਾ ਚੱਲ ਲੋਕ ਵੀ ਭਾਨਾ ਤਾਂ ਹੁਣ ਉਹਨੂੰ ਦੋਨੇ ਪਾਸੇ ਲੈਂਦੇ ਨੇ ਵੀ ਇਹ ਤਾਂ ਉਹ ਆ, ਪਰ ਜਦੋਂ ਗਰੀਬੀ ਹੁੰਦੀ ਉਦੋਂ ਬੰਦਾ ਮਜ਼ਾਕ ਦਾ ਪਾਤਰ ਬਣਦਾ।
ਜੀ ਬਾਈ। ਹਾਂਜੀ ਹਾਂਜੀ। ਜੀ ਬਾਈ, ਬਿਲਕੁਲ ਜੀ।
ਮੈਂ ਦੇਖਿਆ ਕਿ ਮੈਂ ਤੂੜੀ ਦੀ ਪੰਡ ਜਦੋਂ ਮੰਗ ਕੇ ਲਿਆਉਂਦਾ ਹੁੰਦਾ ਨਾ, ਮੈਨੂੰ ਇਹ ਹੁੰਦਾ ਵੀ ਯਾਰ ਵੀ ਇੱਕ ਤੂੜੀ ਦੀ ਪੰਡ ਮੰਗ ਕੇ ਫਿਰ ਲਿਆਉਣੀ, ਫਿਰ ਤੇ ਸਿਰ ਤੇ ਚੱਕ ਕੇ ਲਿਆਉਣੀ, ਕੋਈ ਦਾਣੇ ਮੰਗ ਕੇ ਲਿਆਉਣੇ, ਉਹ ਚੀਜ਼ ਉਦੋਂ ਬੜੀ ਸ਼ਰਮ ਮਹਿਸੂਸ ਹੁੰਦੀ ਹੁੰਦੀ ਵੀ ਅਸੀਂ ਯਾਰ ਗਰੀਬ ਆ ਇੰਨੇ ਹਨਾ।
ਹੂੰ ਹੂੰ
ਵੀ ਕਈ ਵਾਰੀ ਉੱਥੇ ਮਜ਼ਾਕ ਉਡਾਉਣ ਵਾਲੇ ਬੈਠੇ ਹੁੰਦੇ ਵੀ ਇਹਨਾਂ ਦੇ ਘਰੇ ਆਹ ਵੀ ਨਹੀਂ, ਇਹਨਾਂ ਦੇ ਘਰੇ ਆਹ ਵੀ ਨਹੀਂ।
ਹੂੰ।
ਉਦੋਂ ਮਜ਼ਾਕ ਦਾ ਉਹ ਉਡਾਉਣ ਵਾਲੇ ਬਹੁਤ ਹੁੰਦੇ ਨੇ। ਜਦੋਂ ਸਾਡੇ ਸਮਾਂ ਮਾੜਾ ਸੀ, ਸਾਡੇ ਰਿਸ਼ਤੇਦਾਰੀ ਰਾਤ ਨਹੀਂ ਸੀ ਕੱਢਦੇ ਹੁੰਦੇ ਸਾਡੇ ਰਿਸ਼ਤੇਦਾਰ, ਸਾਡੇ ਰਿਸ਼ਤੇਦਾਰ ਰਾਤ ਨਹੀਂ ਸੀ ਕੱਢਦੇ ਹੁੰਦੇ।
ਠੀਕ ਹੈ ਬਾਈ। ਹੂੰ
ਇਸ ਕਰਕੇ ਸਾਡੇ ਪੱਖਾ ਤਿੱਕਰ ਸਾਡੇ ਨਹੀਂ ਸੀ ਹੁੰਦਾ। ਇਹ ਸਮਾਂ ਹੁੰਦਾ ਹਰ ਇੱਕ ਦਾ, ਤੇ ਇਸ ਕਰਕੇ ਉਹ ਚੀਜ਼ ਕਰਕੇ ਸਾਨੂੰ ਉਹਨਾਂ ਦੇ ਨਾਲ ਆਪਾਂ ਨੂੰ ਸਾਨੂੰ ਸਭ ਨੂੰ ਖੜਨਾ ਚਾਹੀਦਾ।
ਹੂੰ।
ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੁੰਦੀ ਹੈ, ਦੇਖੋ ਸਮਝਣ ਵਾਲੀ ਗੱਲ ਆ, ਪਤਾ ਲਵਾਉਣਾ ਕਈ ਵਾਰੀ ਕਲੱਬਾਂ ਦਾ ਮਜਬੂਰੀ ਵੀ ਹੁੰਦੀ ਆ। ਉਹ 'ਚ ਮਜਬੂਰੀ ਪਤਾ ਕੀ ਹੁੰਦੀ ਹੈ, ਜਿਨ੍ਹਾਂ ਤੋਂ ਸਮਾਨ ਲਈ ਯੋਗਦਾਨ ਪਾਇਆ ਹੁੰਦਾ ਜਿਨ੍ਹਾਂ ਬੰਦਿਆਂ ਨੇ, ਉਹਨਾਂ ਇਹ ਹੁੰਦਾ ਵੀ ਪਤਾ ਨਹੀਂ ਜੇ ਨਹੀਂ ਦੱਸਦੇ ਫਿਰ ਉਹ 'ਚ ਵੀ ਪ੍ਰੋਬਲਮ ਪੈ ਜਾਂਦੀ ਹੈ।
ਜੀ ਬਾਈ। ਹਾਂਜੀ ਬਾਈ। ਵੀ ਦਿੱਤਾ ਹੈ ਕਿ ਨਹੀਂ ਦਿੱਤਾ।
ਮੇਰਾ ਕਹਿਣ ਦਾ ਭਾਵ ਵੀ ਜਿਹੜਾ ਉਹ ਪ੍ਰੋਗਰਾਮ ਸਮਾਨ ਜਾਂ ਕੁਝ ਵੀ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਕੁੜੀਆਂ ਨੂੰ ਸਾਹਮਣੇ ਨਾ ਕਰੋ, ਉਵੇਂ ਜ਼ਿਕਰ ਸਾਰਿਆਂ ਨੂੰ ਦੱਸੋ, ਸਮਾਜ ਨੂੰ ਦੱਸਣਾ ਵੀ ਕਈ ਵਾਰੀ ਦੱਸਣ ਨਾਲ ਵੀ ਇਹ ਗੱਲ ਹੁੰਦੀ ਆ, ਦੱਸਣ ਨਾਲ ਵੀ ਅੱਗੇ ਲੋਕ ਜੁੜਦੇ ਨੇ, ਅੱਗੇ ਲੋਕ ਉਸ ਨੂੰ ਦੇਖ ਕੇ ਕੰਮ ਹੋਰ ਕਰਦੇ ਨੇਗੇ।
ਹੂੰ ਹੂੰ। ਜੁੜਦੇ ਨੇ। ਜੀ ਬਾਈ।
ਆਹ ਹੁਣ ਜਿਵੇਂ ਆਪਣੇ ਗੁਲਾਬ ਨੇ ਕੀਤਾ ਸੀਗਾ, ਉਹਨੂੰ ਦੇਖ ਕੇ ਹੋਰਾਂ ਨੇ ਬਹੁਤ ਕੰਮ ਕਰਦੇ ਨੇਗੇ, ਐਪਰੀਸ਼ੀਏਟ ਵੀ ਹੁੰਦੇ ਨੇਗੇ ਲੋਕ।
ਹਾਂਜੀ ਬਾਈ। ਐਪਰੀਸ਼ੀਏਟ ਹੁੰਦਾ ਬਿਲਕੁਲ ਬਾਈ। ਵੀ ਇਹ ਕਹਿਣ ਦਾ ਭਾਵ ਇਹ ਹੈ ਵੀ ਆਪਾਂ ਸਮਾਨ ਲਿਆ ਕੇ ਇਕੱਠਾ ਇਹ ਲੋਕਾਂ ਨੂੰ ਦੱਸ ਦਈਏ ਵੀ ਆਪਾਂ ਇੰਨੀ ਕੁੜੀਆਂ ਵਾਸਤੇ ਲੈ ਕੇ ਜਾ ਰਹੇ ਹਾਂ ਜਾਂ ਦੇ ਕੇ ਆ ਰਹੇ ਹਾਂ।
ਹਾਂ, ਇਹ ਕੁੜੀਆਂ ਦਾ ਅਸੀਂ ਇੱਧਰ ਵਿਆਹ ਕਰ ਰਹੇ ਹਾਂ, ਆਨੰਦ ਕਾਰਜ ਕਰਾ ਰਹੇ ਹਾਂ, ਉਹਨਾਂ ਨੂੰ ਆਪਾਂ ਸਮਾਨ ਉਹਦਾ ਪ੍ਰੋਗਰਾਮ ਦਿਖਾ ਦਿਓ, ਪਰ ਕੈਮਰੇ 'ਚ ਕੁੜੀਆਂ ਨੂੰ ਨਾ ਲੈ ਕੇ ਆਓ, ਬਸ ਐਂ ਆ।
ਕੈਮਰੇ 'ਚ ਕੁੜੀਆਂ ਨੂੰ ਨਾ ਲੈ ਕੇ ਆਈਏ। ਹੂੰ
ਜ਼ਿਆਦਾਤਰ ਕਹਿੰਦਾ ਵੀ ਮੈਨੂੰ ਇਹ ਆ ਵੀ ਜੇ ਤੁਸੀਂ 20 ਕੁੜੀਆਂ ਦਾ ਕੰਮ ਕਰਨਾ, ਉਹਨਾਂ ਦੇ ਇਕੱਲੇ ਇਕੱਲੇ ਤੁਸੀਂ ਚੀਜ਼ ਮੈਂ ਦੇਖਿਆ, ਹੁਣ ਸਾਡਾ ਮਜ਼ਦੂਰ ਭਾਈਚਾਰਾ ਮੇਰੇ ਕੋਲ ਆ ਬੈਠਾ ਹੈ, ਮੈਨੂੰ ਬਹੁਤ ਪਿਆਰ ਕਰਦਾ।
ਹੂੰ। ਹਾਂਜੀ ਬਾਈ।
ਜਦੋਂ ਆਪਾਂ ਆਪਸ ਤੋਂ ਜਦੋਂ ਆਪਣਾ ਆਪਣਾ ਭਰਾ ਹੁੰਦਾ ਨਾ, ਜਿਹਦੇ ਆਪਾਂ ਥੱਲੇ ਵਾਲੇ ਦੀ ਬਾਂਹ ਫੜਦੇ ਆ, ਜਦੋਂ ਉਹਦੇ ਘਰੇ ਜਾਂਦੇ ਉਹ ਬਹੁਤ ਖੁਸ਼ ਹੁੰਦਾ।
ਹਾਂਜੀ ਬਾਈ।
ਜਿਵੇਂ ਹੁਣ ਉਹਦੇ ਕੁੜੀ ਉਹਦੇ ਵਿਆਹ ਹੈ ਉਹਨਾਂ ਦੀ ਬੱਚੀ ਦਾ, ਉਹਨਾਂ ਤੁਸੀਂ ਘਰੇ ਜਾਓਗੇ, ਇੱਕ ਤੁਸੀਂ ਸਮਾਂ ਕੱਢ ਕੇ ਸਵੇਰੇ ਜਾਇਓ, ਸਮਾਨ ਨਾਲੇ ਉਹਦਾ ਮਦਦ ਕਰੋ ਜਿਹਦੇ ਕੋਲੇ ਵਧੀਆ ਰੱਬ ਨੇ ਬਖਸ਼ਿਆ, ਚਾਹੇ ਕਿਸਾਨ ਦਾ ਲੋੜਵੰਦ ਆ, ਚਾਹੇ ਮਜ਼ਦੂਰ ਲੋੜਵੰਦ ਆ।
ਹਾਂਜੀ ਬਾਈ। ਹਾਂਜੀ ਬਾਈ। ਬਿਲਕੁਲ ਬਾਈ।
ਜਦੋਂ ਤੁਸੀਂ ਘਰੇ ਜਾਓਗੇ, ਉਹ ਜਿਹੜਾ ਗਰੀਬ ਬੰਦਾ ਨਾ, ਉਹ ਬਹੁਤ ਖੁਸ਼ ਹੁੰਦਾ ਵੀ ਯਾਰ ਅੰਦਰੋਂ ਖੁਸ਼ੀ ਆਉਂਦੀ ਆ ਉਸ ਚੀਜ਼ ਦੀ ਵੀ ਇਹ ਮੇਰਾ ਵੀ ਇਹਦੇ ਪਰਮਾਤਮਾ ਨੇ ਇਹਨੂੰ ਦਿੱਤਾ ਸੀ, ਇਹ ਮੇਰੇ ਘਰੇ ਆਇਆ, ਉਹਦਾ ਬਹੁਤ ਧੰਨਵਾਦ ਕਰਦਾ।
ਬਿਲਕੁਲ ਬਾਈ। ਹੂੰ।
ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਵੀ ਜਿੰਨਿਆਂ ਕੋਲੇ ਵੀ ਭਰਾਵਾਂ ਕੋਲੇ ਤਿਲ ਫੁੱਲ ਚੰਗਾ ਪਰਮਾਤਮਾ ਨੇ ਕੁਝ ਬਖਸ਼ਿਆ, ਤਾਂ ਤੁਸੀਂ ਟਰਨ ਵਾਈਜ਼ ਐਵੇਂ ਐਵੇਂ ਆਪਾਂ ਇਸ ਪ੍ਰੋਗਰਾਮਾਂ ਨੂੰ ਕਰਦੇ ਰਹੀਏ।